ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਵਿੱਚੋਂ ਬਿਨਾਂ ਮਨਜ਼ੂਰੀ ਦਰਖਤ ਪੁੱਟ ਕੇ ਵੇਚਣ ਦੇ ਮਾਮਲੇ ਵਿੱਚ ਪਹਿਲਾਂ ਹੀ ਘਿਰੀ ਚੁੱਕੀ ਹੈ ਪਿੰਡ ਲੋਪੋ ਦੀ ਮੌਜੂਦਾ ਸਰਪੰਚ, ਤੇ ਇੱਕ ਹੋਰ ਮਾਮਲਾ ਸਾਹਮਣੇ ਆਇਆ। ਮਾਮਲਾ ਪਿੰਡ ਲੋਪੋ ਕੇ ਵਿਖੇ ਪਿਛਲੇ ਵੀਹ ਸਾਲਾਂ ਤੋਂ ਸਾਬਕਾ ਪੰਚਾਇਤਾਂ ਵੱਲੋਂ ਭਰਤ ਪਵਾ ਕੇ ਟੈਕਸੀ ਸਟੈਂਡ ਨੂੰ ਦਿੱਤੀ ਜਗ੍ਹਾ ਤੇ ਲੋਕਾਂ ਦੀ ਸਹੂਲਤ ਲਈ ਬਣਾਏ ਕਮਰੇ ਵਿੱਚ ਕਿਸੇ ਆਮ ਵਿਅਕਤੀ ਦੇ ਨਾਂ ਤੇ ਕਿਸੇ ਬਿਜਲੀ ਮੀਟਰ ਲਗਾ ਕੇ ਟੈਕਸੀ ਸਟੈਂਡ ਵਾਲਿਆਂ ਦਾ ਅੱਡਾ ਚੁਕਾਉਣ ਦੀ ਕੋਸ਼ਿਸ਼ ਕਰਨ ਤੇ ਸਰਪੰਚਣੀ ਤੇ ਪਿੰਡ ਵਾਸੀ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੀ ਬਜਾਏ ਰੁਜ਼ਗਾਰ ਖੋਹਣ ਦੀ ਪਿੰਡ ਦੀ ਸਰਪੰਚ ਤੁਲੀ ਹੋਈ ਹੈ।
ਸਾਹਿਬ, ਅੱਜ ਟੈਕਸੀ ਸਟੈਂਡ ਵਾਲੇ ਮੁੰਡੇ ਇਕੱਠੇ ਹੋਏ ਆ, ਕਾਫੀ ਵਿਵਾਦ ਛਿੜਿਆ ਵਾ ਇੱਥੇ ਜਗ੍ਹਾ ਨੂੰ ਲੈ ਕੇ। ਕੀ ਰੌਲਾ? ਤੁਸੀਂ ਵੀ ਸਰਪੰਚੀ ਕੀਤੀ ਪਿੰਡ ਦੀ, ਦੋ ਸਰਪੰਚਾਂ ਮ- ਅਹ ਸਾਬਕਾ ਖੜੇ ਆ, ਕੀ
ਸਰ ਇਹ ਗੱਲ ਮੌਜੂਦਾ ਅਸੀਂ ਨਾ ਸਰ ਗੱਲ ਇਹ ਹੈਗੀ ਆ ਵੀ ਇਹ ਅਸੀਂ ਥਾਂ ਭਰਿਆ ਸੀਗਾ ਜਦੋਂ ਦੋਹਾਂ ਸਰਪੰਚਾਂ ਨੇ, ਕਾਕਾ ਸਿੰਘ ਸਰਪੰਚ ਆ ਤੇ ਮੈਂ ਸਰਪੰਚ ਰਿਹਾ ਨੌ ਤੋਂ ਨੌ ਤੋਂ ਬਾਅਦ ਤਾਂ ਚੌਦਾਂ ਪੰਦਰਾਂ ਤੱਕ, ਪੰਦਰਾਂ ਤੋਂ ਬਾਅਦ ਉੱਨੀ ਤੱਕ ਇਹ ਰਿਹਾ। ਅਸੀਂ ਇਹ ਥਾਂ ਭਰਤਾ ਸੀ, ਫ੍ਰੀ ਪਿਆ ਸੀ ਥਾਂ। ਅਸੀਂ ਇਹ ਸੋਚਿਆ ਵੀ ਜਿਹੜੇ ਟੈਕਸੀ 'ਚ ਸਟੈਂਡ ਵਾਲੇ ਮੁੰਡੇ ਇੱਥੇ ਗੱਡੀਆਂ ਖੜ੍ਹਾ ਲਿਆ ਕਰਨਗੇ ਕਿ ਉੱਧਰ ਜੇ ਖੜਾਉਣਗੇ ਤਾਂ ਟ੍ਰੈਫਿਕ ਜਾਮ ਹੋ ਜੂਗੀ। ਜਦੋਂ ਚੌਂਤੀ ਚਾਲੀ ਪੰਜਾਹ ਗੱਡੀਆਂ ਖੜ੍ਹੀਆਂ, ਦੇਖੋ ਕੀ ਹਾਲ ਹੋਊਗਾ ਉੱਥੇ। ਠੀਕ ਆ, ਉਹ ਦੂਜੇ ਸਰਪੰਚ ਨੇ ਪਤਾ ਨਹੀਂ ਸਾਨੂੰ, ਉਹ ਤਾਂ ਇਹ ਬਾਰੇ ਇਹਨਾਂ ਨੂੰ ਪਤਾ ਵੀ ਕੀ ਇਹਨਾਂ ਨੂੰ ਸਰਪੰਚ ਨੇ ਕਿਹਾ, ਪਰ ਜਿਹੜੀ ਇਹ ਉੱਥੇ ਇੱਥੇ ਬਾਬਾ ਜੀ ਨੇ ਬਣਾਈ ਸੀਗੀ ਗੰਗਾ, ਬਾਬਾ ਜੀ ਕਹਿੰਦੇ ਵੀ ਅਸੀਂ ਇੱਥੇ ਰਿਹਾਇਸ਼ੀ ਕਮਰੇ ਬਣਾ ਦਿੰਦੇ ਹਾਂ ਵੀ ਕੋਈ ਰਾਤ ਬਰਾਤੇ ਬੰਦਾ ਆ ਸਕਦਾ, ਪੈ ਸਕਦਾ, ਜਾਂ ਕੋਈ ਤੁਸੀਂ ਅੱਖਾਂ ਦਾ ਕੈਂਪ ਲਾਉਣਾ ਜਾਂ ਤੁਸੀਂ ਕੋਈ ਹੋਰ ਇੱਥੇ ਫੰਕਸ਼ਨ ਕਰਨਾ ਕਰ ਸਕਦੇ ਆ, ਅੱਡਾ ਨੇੜੇ ਆ, ਤੁਹਾਨੂੰ ਇਹ ਇਹਦਾ ਸੁੱਖ ਹੈਗਾ। ਇਹ ਤਾਂ ਬਣਾਤੀ ਇਸ ਜਗ੍ਹਾ ਲੋਕਾਂ ਦੀ ਸਹੂਲਤ ਵਾਸਤੇ।
ਲੋਕਾਂ ਦੀ ਸਹੂਲਤ ਲਈ ਬਣਾਈ।
ਇਹ ਕੋਈ ਸੰਤਾਂ ਨੇ ਆਪ ਦੀ ਨਹੀਂ ਨਿੱਜੀ ਬਣਾਈ, ਇਹ ਲੋਕਾਂ ਦੀ ਸਹੂਲਤ ਵਾਸਤੇ ਬਣਾਈ ਆ।
ਉਹ ਕਹਿੰਦੇ ਵੀ ਇਹ ਸੰਤਾਂ ਨੇ ਬਣਾਇਆ ਸੀ ਵੀ ਜਿਹੜੀ ਪੰਚਾਇਤ ਬਣੂਗੀ ਉਹ ਸਰਪੰਚ ਬੈਠਿਆ ਕਰੂ, ਕੀ ਐ ਬਣਾਇਆ ਸੀ?
ਉਹ ਨਹੀਂ, ਇਹ ਨਹੀਂ, ਇਹ ਸਾਡੇ ਦੇਖੋ ਜੀ, ਮੈਂ ਨੌ ਤੋਂ ਲੈ ਕੇ ਚੌਦਾਂ ਤੱਕ ਸਰਪੰਚ ਬਣਿਆ, ਮੈਂ ਦਸ ਲੱਖ ਰੁਪਈਆ ਪੰਚਾਇਤ ਘਰ ਤੇ ਲਾਇਆ। ਪੰਚਾਇਤ ਘਰ ਸਾਡਾ ਬਹੁਤ ਸੋਹਣਾ ਪੰਚਾਇਤ ਘਰ ਆ, ਜਾ ਕੇ ਤੁਸੀਂ ਦੇਖ ਸਕਦੇ ਆ। ਠੀਕ ਆ, ਸਰਪੰਚ ਕਿਤੇ ਊਂ ਤਾਂ ਆ ਸਕਦਾ ਸੀ ਫੰਕਸ਼ਨ ਕਰਨ, ਤੇ ਉਹਨਾਂ ਦਾ ਕੰਮ ਤਾਂ ਪੰਚਾਇਤ ਘਰ ਦਾ ਮਤਲਬ ਆ, ਪੰਚਾਇਤ ਘਰ ਦਾ ਮਤਲਬ, ਇੱਥੇ ਦਾ ਕੋਈ ਮਤਲਬ ਹੀ ਨਹੀਂ ਹੈਗਾ ਉਹਨਾਂ ਦਾ ਕਿ ਇੱਥੇ ਕੀ ਮਤਲਬ ਹੈਗਾ। ਜਦੋਂ ਉਹ ਰੌਲੇ ਘਰੇ ਨਿਬੇੜਨੇ ਆ, ਜੇ ਪੰਚਾਇਤ ਮੀਟਿੰਗ ਕਰਨੀ ਉਹ ਉੱਥੇ ਕਰਨੀ ਹੈਗੀ ਆ। ਸਾਡੇ ਤਾਂ ਕਮੈਂਟਰੀ ਹਾਲ ਵੀ ਬਣਿਆ ਵਾ ਬਹੁਤ ਵੱਡਾ, ਜਿਹਦਾ ਕਿ ਮੈਨੂੰ ਲੱਗਦਾ ਵੀ ਸਾਰਾ ਪਿੰਡ ਵੜ ਜੇ ਤਾਂ ਨਹੀਂ ਮੁੱਕਦਾ ਉਹ।
ਫਿਰ ਲੱਗਦਾ ਨਹੀਂ ਕਿ ਜਾਣਬੁੱਝ ਕੇ ਇੱਕ ਬੰਦੇ ਦੇ ਕਹਿਣ ਤੇ ਹੀ ਜਿਹੜੀ ਇਹ ਸ਼ਿਕਾਇਤ ਕੀਤੀ ਜਾ ਰਹੀ?
ਉਹ ਪਤਾ ਇਹ ਹੁਣ ਮਹਾਰਾਜ ਜੀ ਇਹ ਸਾਨੂੰ ਅਸੀਂ ਅਸੀਂ ਦੇਖ ਇਹ ਨਹੀਂ ਕਹਿ ਸਕਦੇ ਵੀ ਉਹ ਕਿਉਂ ਕਰ ਰਹੀ ਹੈ, ਉਹਦੇ ਮਨ 'ਚ ਕੀ ਹੈਗਾ। ਅਸੀਂ ਇਹ ਉਹਦੇ ਬਾਰੇ ਦੋਸ਼ ਨਹੀਂ ਲਾ ਸਕਦੇ ਵੀ ਕੀ ਗੱਲ ਕਰ ਸਕਦੀ, ਕੀ ਉਹਦੇ ਮਨ 'ਚ ਹੈਗਾ, ਉਹ ਤਾਂ ਉਹਨੂੰ ਪਤਾ।
ਇਹ ਭਰਤੀ ਫਿਰ ਟੈਕਸੀ ਸਟੈਂਡ ਵਾਲਿਆਂ ਨੂੰ ਪਵਾ ਕੇ ਦਿੱਤੀ ਗਈ ਸੀ।
ਇਹ ਟੈਕਸੀ ਸਟੈਂਡ ਵਾਲਿਆਂ ਨੂੰ ਅਸੀਂ ਮਿੱਟੀ ਭਰਤ ਪਾ ਕੇ ਦਿੱਤੀ ਆ, ਅਸੀਂ ਇਹਨਾਂ ਨੂੰ ਨਹੀਂ ਪਾ ਕੇ ਦਿੱਤੀ, ਅਸੀਂ ਤਾਂ ਟ੍ਰੈਫਿਕ ਰੋਕਣ ਦੇ ਮਾਰਿਆਂ ਨੇ ਇੱਥੇ ਪਾ ਕੇ ਦਿੱਤੀ ਵੀ ਸਾਡੀ ਟ੍ਰੈਫਿਕ ਇੱਥੇ ਖੜ੍ਹ ਜੇ, ਉਧਰ ਬੱਸਾਂ ਵੀ ਉੱਤੋਂ ਦੀ ਘੁੰਮਦੀਆਂ ਬੱਸ ਸਟੈਂਡ ਦੇ, ਵੀ ਸਾਡੀ ਟ੍ਰੈਫਿਕ ਨਾ ਜਾਮ ਹੋ ਜੇ ਕਿਤੇ, ਪਿੰਡ ਸਾਡਾ ਬਾਅਦ ਰੇਸਾਂ ਨਾ ਖੜੀ ਹੋ ਜੀ ਪਿੰਡ ਨੂੰ।
ਸਰਪੰਚ ਸਾਹਿਬ, ਕਿੰਨੇ ਚਿਰ ਤੋਂ ਟੈਕਸੀ ਸਟੈਂਡ ਇਹ ਜਿਹੜਾ?
ਇਹ ਟੈਕਸੀ ਸਟੈਂਡ ਤਾਂ ਮੈਨੂੰ ਲੱਗਦਾ ਨੱਬੇ ਨੁੱਬੇ ਤੋਂ ਪਹਿਲਾਂ ਦਾ ਸ਼ਾਇਦ ਹੈਗਾ। ਬਲਵਿੰਦਰ ਸਰਪੰਚ ਨੇ ਬਣਾ ਕੇ ਦਿੱਤਾ ਸੀ ਕੁਛ ਪਹਿਲਾਂ, ਸਾਬਕਾ ਸਰਪੰਚ ਬਲਵਿੰਦਰ ਸਿੰਘ ਹੈਗਾ, ਉਹਨੇ ਬਣਾ ਕੇ ਦਿੱਤਾ, ਬੱਸ ਸਟੈਂਡ ਬਣਾਇਆ ਸੀ ਪਹਿਲਾਂ ਉਹਨੇ। ਫਿਰ ਮੈਂ ਬੱਸ ਸਟੈਂਡ ਮੈਂ ਉੱਚਾ ਕਰਿਆ ਆਪਦੇ ਸਮੇਂ 'ਚ, ਉੱਚਾ ਕਰਕੇ ਸੜਕ ਬਣਾਈ ਉੱਤੋਂ ਦੀ ਘੁਮਾਈ ਮੈਂ, ਪਰ ਉੱਤੋਂ ਦੀ ਮੈਂ ਤਾਂ ਘੁਮਾਈ ਆ, ਬੱਸਾਂ ਪਰੇ ਖੜ੍ਹਦੀਆਂ ਸੀ, ਜਾਮ ਲੱਗਦੀ ਸੀਗੀ। ਉਹ ਫਿਰ ਅਸੀਂ ਅਸੀਂ ਸੋਚਿਆ, ਸਰਪੰਚ ਮੇਰੇ ਨਾਲ ਮੇਰਾ ਸਰਪੰਚ ਬਣਿਆ ਸੀ ਕਾਕਾ ਸਿੰਘ, ਮੈਂ ਇਹਨੂੰ ਅਸੀਂ ਅਸੀਂ ਵਿਚਾਰ ਕਰਿਆ ਇੱਥੇ ਬੈਠ ਕੇ ਵੀ ਅਸੀਂ ਆਹ ਥਾਂ ਭਰ ਦਈਏ, ਇੱਥੇ ਗੱਡੀਆਂ ਖੜ੍ਹਨ ਆ ਕੇ।
ਸਰ, ਅੱਜ ਟੈਕਸੀ ਸਟੈਂਡ ਵਾਲੇ ਇਕੱਠੇ ਹੋਏ ਆ ਸਾਰੇ ਜਿੰਨੇ ਆ, ਕਿੰਨੇ ਕੁ ਪਰਿਵਾਰ ਆ ਟੈਕਸੀ ਸਟੈਂਡ ਨਾਲ ਜੁੜੇ ਆ?
ਉਹ ਪੈਂਤੀ ਕੁ ਸਾਲ ਕਹਦੇ ਤਕਰੀਬਨ।
ਅੱਜ ਕੀ ਰੌਲਾ ਪਿਆ ਸਰਪੰਚ ਸਾਹਿਬ ਦੇ ਨਾਲ ਕਾਫੀ ਇਕੱਠ ਕੀਤਾ?
ਇਹ ਜੀ ਸਾਡੇ ਘੱਟੋ ਘੱਟ ਵੀ ਤੀਹ ਪੈਂਤੀ ਪਰਿਵਾਰ ਤਾਂ ਅਸੀਂ ਟੈਕਸੀਆਂ ਵਾਲੇ ਆ, ਕੁਛ ਸਾਡੇ ਛੋਟੇ ਹਾਥੀਆਂ ਵਾਲੇ ਆ, ਕੁਛ ਜਿਹੜੇ ਆਹ ਆਪਣੇ ਮੋਟਰਸਾਈਕਲਾਂ ਵਾਲੇ, ਰਿਕਸ਼ਿਆਂ ਵਾਲੇ ਵਗੈਰਾ ਵੀ ਆ। ਤੇ ਤਕਰੀਬਨ ਘੱਟੋ ਘੱਟ ਸੱਠ ਪੈਂਹਠ ਜਣੇ ਆ ਜੀ ਜਿਹੜੇ ਇਸ ਜਾਣੀ ਕਿ ਅਸੀਂ ਟੈਕਸੀ ਲਾਈਨ ਨਾਲ ਤੇ ਜੋ ਇਸ ਲਾਈਨ ਨਾਲ ਜੁੜੇ ਹੋਏ ਆ। ਤੇ ਇਹ ਸਰਪੰਚ ਸਾਹਿਬ ਨਾਲ ਰੌਲਾ ਸਾਡਾ ਆਹੀ ਆ ਜੀ, ਉਹ ਸਾਨੂੰ ਕਹਿੰਦੇ ਵੀ ਆਹ ਜਗ੍ਹਾ ਤੋਂ ਉੱਠ ਖੜੋ, ਵੀ ਇੱਥੋਂ ਚਲੇ ਜਾਓ ਤੁਸੀਂ, ਇੱਥੇ ਫੱਟਾ ਨਹੀਂ ਰੱਖਣਾ। ਤੇ ਇਹ ਤਕਰੀਬਨ ਉੱਨੀ ਸੌ ਨੱਬੇ ਦਾ ਬਣਿਆ, ਉਦੋਂ ਬਲਵਿੰਦਰ ਸਿੰਘ ਸਰਪੰਚ ਸੀ ਤੇ ਜਗਜੀਤ ਸਿੰਘ ਜੱਗਾ ਪ੍ਰਧਾਨ ਸੀ, ਉਦੋਂ ਦੇ ਬਣਿਆ ਹੈ। ਉਦੋਂ ਮੁੜ ਕੇ ਸਾਡੇ ਆ ਸਾਬਕਾ ਸਰਪੰਚਾਂ ਨੇ ਇਹਨਾਂ ਨੇ ਵੀ ਭਰਤਾਂ ਪਾਈਆਂ, ਪਿੰਡ ਦੇ ਸਹਿਯੋਗ ਨਾਲ ਬਣਿਆ ਸਾਰਾ ਕੁਛ ਇਹ ਜੀ। ਤੇ ਹੁਣ ਰੌਲਾ ਇਹ ਆ ਜੀ, ਸਾਨੂੰ ਕਹਿੰਦੇ ਇੱਥੋਂ ਚਲੇ ਜਾਓ, ਇੱਥੇ ਆਹ ਜਿਹੜੀ ਜਗ੍ਹਾ ਏ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਬਣਵਾਈ ਆ ਜੀ, ਉਹਨਾਂ ਨੇ ਸੇਵਾ ਕਰਵਾਈ ਆ, ਪਿਛਲੀ ਬਿਲਡਿੰਗ ਦੀ ਵੀ ਸੇਵਾ ਉਹਨਾਂ ਨੇ ਕਰਵਾਈ ਆ।
ਹੁਣ ਰੌਲਾ ਕੀ ਆ?
ਉਹਨਾਂ ਨੇ ਇਹਨਾਂ ਨੂੰ ਇਹ ਬਿਲਡਿੰਗ ਦਿੱਤੀ ਸੀ ਵੀ ਕੋਈ ਅੱਖਾਂ ਦਾ ਕੈਂਪ ਲੱਗ ਜੂ ਜਾਂ ਕੋਈ ਸਾਂਝਾ ਕੰਮ ਕਰਨਾ ਤੇ ਉਹ ਜਾਂ ਕੋਈ ਹੋਰ ਕੋਈ ਕੰਮ ਕਰਨਾ ਨਗਰ ਦਾ, ਉਹਦੇ ਵਾਸਤੇ ਦਿੱਤੀ ਸੀ। ਤੇ ਇਹ ਬਿਲਡਿੰਗ ਇਹਨਾਂ ਨੇ ਪੰਚਾਇਤ ਦੇ ਜਾਣੀ ਕਿ ਦਫ਼ਤਰ ਬਣਾ ਲਿਆ ਪੰਚਾਇਤ ਦਾ। ਸਾਡੇ ਪੰਚਾਇਤ ਘਰ ਹੈਗਾ ਏ, ਉਹ ਬਹੁਤ ਸੋਹਣਾ ਬਣਿਆ ਹੋਇਆ, ਉੱਥੇ ਜਾ ਕੇ ਬਹਿਣ ਜੋ ਜੇ ਸਰਪੰਚਾਂ ਨੂੰ ਬਹਿਣਾ ਏ, ਉਹ ਇਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਸਮਰਾਲਾ 'ਚ ਪਿਛਲੇ ਮਹੀਨੇ ਆਏ ਭਾਰੀ ਮੀਂਹਾਂ ਕਾਰਨ ਇਸ ਹਲਕੇ ਵਿੱਚ ਪਿੰਡ ਮਾਨੂਪੁਰ ਵਿਖੇ ਜਿਹੜੇ ਇੱਕ ਗਰੀਬ ਪਰਿਵਾਰ ਦਾ ਕੱਚਾ ਘਰ ਢਹਿ ਗਿਆ ਸੀ ਦੇ ਨਵੇਂ ਉਸਾਰੀ ਕਰਨ ਲਈ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੰਟੂ ਗਰੇਵਾਲ ਸਮੇਤ ਪ੍ਰਵਾਸੀ ਭਾਰਤੀ ਵੀ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਅੱਗੇ ਆਏ। ਪਿਛਲੇ ਮਹੀਨੇ ਦੀ ਉਨੱਤੀ ਤਰੀਕ ਨੂੰ ਇਸ ਪਿੰਡ ਦੇ ਲਖਬੀਰ ਸਿੰਘ ਦੇ ਘਰ ਦੀ ਛੱਤ ਭਾਰੀ ਮੀਂਹ ਕਾਰਨ ਗਿਰ ਗਈ ਸੀ ਤੇ ਤਿੰਨ ਮਾਸੂਮ ਬੱਚਿਆਂ ਨਾਲ ਸੁੱਤੀ ਹੋਈ ਉਹਨਾਂ ਦੀ ਮਾਂ ਦੀ ਛੱਤ ਦੇ ਮਲਬੇ ਹੇਠ ਦਬ ਜਾਣ ਕਾਰਨ ਮੌਤ ਵੀ ਹੋ ਗਈ ਸੀ। ਇਸ ਪਰਿਵਾਰ ਦੇ ਕੱਚੇ ਘਰ ਤੇ ਪੱਕੀ ਛੱਤ ਪਵਾਉਣ ਲਈ ਆਪਣੇ ਸਾਥੀਆਂ ਸਮੇਤ ਆਰਥਿਕ ਮਦਦ ਕਰਨ ਲਈ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੱਟੂ ਗਰੇਵਾਲ ਅਤੇ ਪਾਰਟੀ ਦੇ ਲੀਗਲ ਸੈੱਲ ਜਨਰਲ ਸਕੱਤਰ ਐਡਵੋਕੇਟ ਗੁਰਪ੍ਰੀਤ ਸਿੰਘ ਵੀ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੈਂ advocate Gurpreet Singh, state joint secretary legal wing Aam Aadmi Party ਤੇ ਡਿਸਟ੍ਰਿਕਟ ਮੀਡੀਆ ਇੰਚਾਰਜ ਹਾਂ। ਥੋੜ੍ਹੇ ਦਿਨ ਪਹਿਲਾਂ ਮਤਲਬ ਕਿ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਤਲਬ ਕਿ ਫੈਮਿਲੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ।
ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ, ਜਿਹਦੇ ਵਿੱਚ ਇੱਕ ਲੇਡੀ ਉਹਦੇ ਚਪੇਟ ਦੇ ਵਿੱਚ ਆ ਗਏ ਸੀ ਅਤੇ ਉਹਨਾਂ ਦੀ ਡੈਥ ਹੋ ਗਈ ਸੀ। ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ, ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਈਆ ਲਾ ਦਿੰਦੇ ਹਾਂ, ਅਸੀਂ ਫਲੈਕਸਾਂ ਦੇ ਲੱਖਾਂ ਰੁਪਈਆ ਲਾ ਦਿੰਦੇ ਹਾਂ। ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਇਹੋ ਜਿਹੇ ਹੈਗੇ ਆ, ਅਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟਾਂ ਵਿੱਚ ਜਾਂ ਹੋਰ ਕਿਤੇ ਵੀ ਜਿਹੜਾ ਸਹਿਯੋਗ ਹੈ, ਮਤਲਬ ਕਿ ਐਨ ਆਰ I ਭਰਾ ਕਰਦੇ ਨੇ, ਪਿੰਡਾਂ ਵਾਲੇ ਕਰਦੇ ਨੇ। ਮੈਂ ਉਹਨਾਂ ਨੂੰ ਕਹਿੰਦਾ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਂਹ ਫੜੀਏ। ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਛ ਨਹੀਂ ਰਹਿੰਦਾ। ਅਸੀਂ ਅੱਜ ਇਹਨਾਂ ਦੀ ਮਦਦ ਕਰ ਸਕਦੇ ਹਾਂ, ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੇ ਗਈ, ਬੱਚਿਆਂ ਦੀ ਮਾਂ ਚਲੇ ਗਈ, ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ। ਸੋ ਮੈਂ ਚਾਹੁੰਦਾ, ਅਪੀਲ ਕਰਦਾ, ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਛ ਨਾ ਕੁਛ ਕਰੀਏ, ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਂਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਇਹ ਕਹਿਣਾ ਵੀ ਬਾਰਾਂ ਬਾਈ ਬਾਰਾਂ ਦਾ ਇੱਕ ਕਮਰਾ ਬਣਵਾ ਦਈਏ ਤਾਂ ਸਾਡੇ ਲਈ ਬਹੁਤ ਮਾਣ ਦੀ ਗੱਲ ਹੋਊਗੀ। ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ, ਉਹਨਾਂ ਨੇ ਸਹਿਯੋਗ ਕੀਤਾ ਗਿਆਰਾਂ ਹਜ਼ਾਰ ਰੁਪਏ ਦਾ, ਸੋ ਦਸ ਹਜ਼ਾਰ ਦਾ ਸੋਰੀ, ਅਤੇ ਉਹਨਾਂ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਆ। ਅਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਦਾ ਸਹਿਯੋਗ ਕਰਨਾ ਚਾਹੁੰਦੇ ਆ। ਜਸਵਿੰਦਰ ਸਿੰਘ ਜੀ, ਇਹਨਾਂ ਨੇ ਕੀਤਾ ਹੈਗਾ ਸਹਿਯੋਗ, ਅਤੇ ਤੇਜਿੰਦਰ ਗਰੇਵਾਲ ਜੀ, ਇਹਨਾਂ ਨੇ ਵੀ ਖਾਸ ਤੌਰ 'ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜ਼ਿਆਦਾ ਮਦਦ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਅਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵਿੰਦਰ ਵੀਰ ਜੀ ਨੇ ਇੱਥੇ ਮਾਨਾਪੁਰ ਤੋਂ, ਉਹਨਾਂ ਦਾ ਸੁਨੇਹਾ ਲੱਗਿਆ ਵੀ ਪਿੰਡ ਦੇ ਵਿੱਚ ਇੱਕ ਭਾਣਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ ਗਿਰ ਗਈ, ਜਿਸ ਦੇ ਕਰਕੇ ਉਸ ਤੋਂ ਸਭ ਤੋਂ ਵੱਡਾ ਭਾਣਾ ਇਹ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੇ ਮਾਤਾ ਜੀ ਸੀ, ਉਹ ਵੀ ਗੁਜ਼ਰ ਵਸੇ ਇਸ ਹਾਦਸੇ ਵਿੱਚ। ਸੋ ਵੀਰ ਹੋਣਾਂ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ, ਉਹ ਆਪਾਂ ਕਰ ਸਕੀਏ, ਅਤੇ ਇਸ ਕਰਕੇ ਫਿਰ ਅਸੀਂ ਤਿੰਨਾਂ ਭਰਾਵਾਂ ਨੇ ਹੋਰ ਬੰਦੇ ਸੱਜਣ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ, ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਹਾਂ।
ਤੇ ਗਰੇਵਾਲ ਸਾਹਿਬ, ਗੱਲ ਕਰੀਏ ਵੀ ਥੋੜ੍ਹੇ ਪੈਸੇ ਹਜੇ ਇਹਨਾਂ ਕੋਲ ਆਏ ਨੇ, ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ, ਬਿਲਕੁਲ। ਦੇਖੋ, ਇਹ ਇੱਕ ਸਾਂਝਾ ਕੰਮ ਆ, ਕਿਸੇ ਗਰਬੀ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ। ਮੈਂ ਸਾਰੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ। ਇਹੀ ਨਹੀਂ, ਜੇ ਕਿਤੇ ਵੀ ਕੋਈ ਇੱਦਾਂ ਭਾਣਾ ਵਾਪਰਦਾ, ਉਹ ਪਹਿਲਾਂ ਪਿੰਡ ਲੈਵਲ 'ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਆਹ ਕਰ ਸਕੀਏ, ਸਰਕਾਰਾਂ ਤੋਂ ਤਾਂ ਬਾਅਦ ਦੀ ਆਸ ਆਈ। ਬਾਕੀ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ, ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ, ਉਹ ਤਾਂ ਹੀ ਅਸੀਂ ਲਿਆ ਸਕਦੇ, ਪਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ, ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਸਮਰਾਲਾ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਇਲਾਕੇ ਵਿੱਚ ਕਾਸੋ ਆਪਰੇਸ਼ਨ ਤਹਿਤ ਛਾਪੇਮਾਰੀ ਕੀਤੀ ਗਈ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੋ ਚੁੱਕੇ ਹਨ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੋ ਨਸ਼ੇ ਦੇ ਵਪਾਰੀ ਹਨ, ਜਿਨ੍ਹਾਂ ਦੇ ਪਹਿਲਾਂ ਵੀ ਐਨਡੀਪੀਐਸ ਦੇ ਬੇਸ ਤੇ ਪਰਚੇ ਦਰਜ ਹਨ, ਉਹਨਾਂ ਦੇ ਘਰਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸਰਚ ਆਪਰੇਸ਼ਨ ਸਵੇਰੇ ਅੱਠ ਵਜੇ ਤੋਂ ਸ਼ੁਰੂ ਕੀਤਾ ਗਿਆ, ਜੋ ਕਿ ਸਮਰਾਲਾ ਦੇ ਮਾਛੀਵਾੜਾ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਹੋ ਰਿਹਾ ਹੈ।
ਸਮਰਾਲਾ ਵਿੱਚ ਜੀ ਕਿਹੜੀ ਕਿਹੜੀ ਜਗ੍ਹਾ ਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਜੀ ਸਾਰਾ ਅੱਜ?
ਇਹ ਅੱਜ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਐਸੀ ਵੱਲੋਂ ਤੇ ਮਾਨਯੋਗ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ਆਪਰੇਸ਼ਨ ਜਿਹੜਾ ਆ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀਆਂ ਅੱਡ ਅੱਡ ਟੀਮਾਂ ਬਣਾ ਕੇ ਚੱਲ ਰਿਹਾ। ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਹਨਾਂ ਦੇ ਪਰਚੇ ਆ ਜਾਂ ਐਨਡੀਪੀਐਸ ਦਾ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ। ਸਵੇਰ ਦੀ ਸਾਡੀ ਜਿਹੜੀ ਅੱਠ ਵਜੇ ਦੀ ਇਹ ਸਰਚ ਆਪਰੇਸ਼ਨ ਚੱਲ ਰਿਹਾ ਤੇ ਜਿਹੜੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ। ਤੁਹਾਡੇ ਜਰੀਏ ਮੈਂ ਫਿਰ ਦੁਬਾਰਾ ਇਹਨਾਂ ਨੂੰ ਤਾੜਨਾ ਦੇਣੀ ਚਾਹੁੰਦਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਸੌਦਾਗਰ ਹੈ, ਕਿਉਂਕਿ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ, ਪ੍ਰਾਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੁੱਕ ਕੀਤਾ ਜਾਊਗਾ, ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਊਗਾ।
ਸਰ ਜੀ, ਹੁਣ ਤੱਕ ਕਿੰਨੀਆਂ ਥਾਵਾਂ ਤੇ ਆਪਰੇਸ਼ਨ ਕਰ ਚੁੱਕੇ ਹੋ ਸਰਚ ਆਪਰੇਸ਼ਨ?
ਹੁਣ ਸਾਡਾ ਅਜੇ ਤੱਕ ਛੇ ਜਗ੍ਹਾ ਤੇ ਜਿਹੜਾ ਸਰਚ ਆਪਰੇਸ਼ਨ ਹੋ ਲਿਆ ਤੇ ਹੋਰ ਵੀ ਅਸੀਂ ਜਿਹੜਾ ਛੇ ਸੱਤ ਜਗ੍ਹਾ ਤੇ ਕਰ ਰਹੇ ਹਾਂ।
ਕੋਈ ਸਰ, ਇਹ ਸਰਚ ਆਪਰੇਸ਼ਨ ਦੇ ਅਧੀਨ ਕੋਈ ਰਿਕਵਰੀ ਵਗੈਰਾ, ਕੋਈ ਐਨਡੀਪੀਸੀ ਐਕਟ ਦੇ ਕੋਈ ਮੁਲਾਜ਼ਮ ਪਕੜ ਫੜਿਆ ਵੀ ਗਿਆ ਕੋਈ ਦੋਸ਼ੀ?
ਤੇ ਹਜੇ ਸਾਡਾ ਕੰਟੀਨਿਊ ਆ, ਹਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੀਵਾੜਾ ਦੂਜੇ ਪਾਸੇ ਲੱਗੇ ਹੋਏ ਆ। ਜਿਹੜੀ ਵੀ ਰਿਕਵਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ।
ਬੀਤੇ ਕੱਲ੍ਹ ਸ਼ਹਿਰ ਦੇ ਖੰਨਾ ਰੋਡ ਤੇ ਸ਼ਮਸ਼ਾਨ ਘਾਟ ਅੱਗੇ ਤੇਜ਼ ਰਫ਼ਤਾਰ ਦੋ ਬਾਈਕ ਆਪਸ ਵਿੱਚ ਟਕਰਾਉਣ ਨਾਲ ਇੱਕ ਬਾਈਕ ਚਾਲਕ ਵੀਹ ਸਾਲਾਂ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਤਰੀਕੇ ਨਾਲ ਮੌਤ ਹੋ ਗਈ। ਤਿੰਨ ਹੋਰ ਨੌਜਵਾਨ ਗੰਭੀਰ ਫੱਟੜ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਹੋਰ ਦੀ ਹਾਲਤ ਚਿੰਤਾਜਨਕ ਦੱਸੀ ਜਾਂਦੀ ਹੈ ਤੇ ਉਸ ਨੂੰ ਵੀ ਮੁੱਢਲੇ ਇਲਾਜ ਮਗਰੋਂ ਰੈਫਰ ਕੀਤਾ ਗਿਆ। ਇਹ ਹਾਦਸਾ ਵਾਪਰਨ ਦਾ ਕਾਰਨ ਕਥਿਤ ਤੌਰ ਤੇ ਮ੍ਰਿਤਕ ਵੱਲੋਂ ਰੋਂਗ ਸਾਈਡ ਬਾਈਕ ਚਲਾਉਣਾ ਦੱਸਿਆ ਜਾ ਰਿਹਾ ਹੈ, ਜਦੋਂ ਕਿ ਸਾਹਮਣੇ ਤੋਂ ਆ ਰਹੇ ਦੂਜੇ ਬਾਈਕ ਸਵਾਰਾਂ ਨਾਲ ਇੰਨੇ ਜ਼ੋਰਦਾਰ ਢੰਗ ਨਾਲ ਟਕਰਾਇਆ ਕਿ ਸਨੀ ਉਮਰ ਵੀਹ ਸਾਲ ਵਾਸੀ ਸਮਰਾਲਾ ਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ, ਨਾਮ ਦੱਸੋ।
ਮੇਰਾ ਨਾਮ ਵੀਰੇ ਕਮਲਪ੍ਰੀਤ ਸਿੰਘ।
ਤੇ ਕੀ ਮਾਮਲਾ ਜਿਹੜਾ ਇੱਥੇ ਐਕਸੀਡੈਂਟ ਹੋਇਆ?
ਮਾਮਲਾ ਵੀਰੇ, ਅਸੀਂ ਇੱਥੇ ਦਫ਼ਤਰ 'ਚ ਬੈਠੇ ਸੀਗੇ ਅੰਦਰ ਹੀ, ਤੇ ਇੱਕਦਮ ਹੀ ਬਹੁਤ ਸਾਰੀ ਆਵਾਜ਼ ਜਿਹੀ ਆਈ। ਜਦ ਜਦ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਦੋਨੇ ਮੋਟਰਸਾਈਕਲ ਆਪਸ 'ਚ ਵੱਜੇ ਹੋਏ ਸੀਗੇ ਤੇ ਇੱਕ ਮੁੰਡਾ ਰੋਂਗ ਸਾਈਡ ਤੋਂ ਆ ਰਿਹਾ ਸੀ, ਇੱਕ ਖੰਨੇ ਵਾਲੀ ਸਾਈਡ ਤੋਂ ਆ ਰਿਹਾ ਸੀ। ਜਾਣੀ ਦੋਨੇ ਮੋਟਰਸਾਈਕਲ ਦੋ ਦੋ ਜਾਣੇ ਸੀਗੇ ਇਹ, ਤੇ ਇੱਕ ਜਾਣੇ ਦਾ ਮੁੰਡੇ ਦੀ ਡੈਥ ਹੋ ਗਈ ਆ, ਸਣੀ ਮੁੰਡਾ ਵਾ, ਅੰਬੇਦਕਰ ਕਲੋਨੀ ਦਾ ਵਾ, ਤੇ ਬਾਕੀ ਤਿੰਨ ਜਾਣੇ ਸੀਰੀਅਸ ਜਿਨ੍ਹਾਂ ਨੂੰ ਰੈਫਰ ਕਰਤਾ ਵਾ ਹਸਪੀਟਲ ਤੋਂ।
ਐਕਸੀਡੈਂਟ ਨੂੰ ਦੇਖੀਏ, ਐਕਸੀਡੈਂਟ ਕਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜਿਹੜਾ?
ਇਹ ਵੀਰੇ ਜਿਹੜਾ ਐਕਸੀਡੈਂਟ ਹੋਇਆ ਵਾ, ਇੱਕ ਸਪੀਡ ਦੀ ਸਪੀਡ ਤੇ ਇੱਕ ਰੋਂਗ ਸਾਈਡ ਦੀ ਵਜ੍ਹਾ ਨਾਲ ਹੋਇਆ ਵਾ ਕਿ ਨਾ ਇੱਕ ਮੁੰਡਾ ਜਿਹੜਾ ਫਰੰਟ ਤੋਂ ਇੱਕ ਰੋਂਗ ਸਾਈਡ ਤੇ ਆ ਰਿਹਾ ਸੀਗਾ, ਜਿਹਦੀ ਵਜ੍ਹਾ ਨਾਲ ਕਰ ਦੂਆ ਬੈਲੈਂਸ ਨਹੀਂ ਕਰ ਸਕੇ ਇੱਕ ਦੂਏ ਨੂੰ, ਤਾਂ ਉਹਦੇ ਕਰਕੇ ਵਿੱਚ ਵੱਜੇ ਇਹਨਾਂ ਦੇ।
ਸਪੀਡ ਵੀ ਤੇਜ਼ ਹੋਣੀ ਹੈ।
ਹਾਂ, ਸਪੀਡ ਵੀ ਤੇਜ਼ ਸੀ।
ਮੇਰਾ ਨਾਮ ਬੋਬੀ ਪੇਂਟਰ ਹੈ ਜੀ, ਸਮਰਾਲੇ ਤੋਂ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਅਸੀਂ ਮੜੀਆਂ 'ਚ ਬੈਠੇ ਸੀ, ਮੈਂ ਰੰਗ ਕਰਦਾ ਸੀ ਜੀ। ਉੱਥੇ ਸਾਨੂੰ ਖੜਕਾ ਹੋਇਆ, ਅਸੀਂ ਵੀਹ ਮਿੰਟ ਬਾਅਦ ਜਾ ਕੇ ਦੇਖਿਆ ਜੀ, ਉੱਥੇ ਇਕੱਠ ਹੋਇਆ, ਗੱਡੀ ਜਾਮ ਲੱਗਿਆ ਹੋਇਆ ਜੀ। ਅਸੀਂ ਜਾ ਕੇ ਦੇਖਿਆ ਜੀ, ਇੱਕ ਦੋਵੇਂ ਮੁੰਡੇ ਸ- ਜ਼ਖਮੀ ਬਹੁਤ ਜ਼ਿਆਦਾ ਪਏ ਸੀ ਜੀ। ਇੱਕ ਸਰਦਾਰ ਬੈਠਾ ਸੀ, ਉਹ ਸਾਈਡ ਤੇ ਬੈਠਾ ਸੀ ਜੀ।
ਤੇ ਕਿੰਨੇ ਮੁੰਡੇ ਸੀ, ਕਿੰਨੇ ਮੋਟਰਸਾਈਕਲਾਂ ਦੇ ਸੀਗੇ?
ਇਹ ਦੋ ਮੋਟਰਸਾਈਕਲ ਸੀ ਜੀ, ਸਾਨੂੰ ਮੁੰਡੇ ਤਿੰਨ ਮਿਲੇ ਜੀ, ਚੌਥੇ ਦਾ ਨਹੀਂ ਸਾਨੂੰ ਪਤਾ ਜੀ।
ਤੇ ਇਹਦੇ ਵਿੱਚ ਕੋਈ ਡੈਥ ਵੀ ਹੋਈ ਇੱਕ ਮੁੰਡੇ ਦੀ?
ਇੱਕ ਦੀ ਹੋਈ ਹੈ ਜੀ, ਸਮਰਾਲੇ ਦਾ ਜੀ ਮੁੰਡਾ ਉਹ।
ਤੇ ਬਾਕੀਆਂ ਦੀ ਹਾਲਾਤ ਕਿੱਦਾਂ ਸੀਗੇ?
ਹਾਲਾਤ ਇੱਕ ਦੇ ਸੀਰੀਅਸ ਆ ਤੇ ਦੋ ਸਹੀ ਨੇ ਜੀ ਹਲੇ।
ਜਿਹਦੀ ਮੌਤ ਹੋਈ ਉਹਦਾ ਨਾਮ ਵਗੈਰਾ ਪਤਾ?
ਨਹੀਂ, ਨੌ ਦਾ ਨਹੀਂ ਪਤਾ ਜੀ।
ਇਹ ਕਿੱਥੇ ਰਹਿਣ ਵਾਲੇ ਕਿੱਥੇ ਨੇ ਪਤਾ ਜੀ?
ਨਹੀਂ ਨਹੀਂ, ਇਹਦਾ ਨਹੀਂ ਆਪਾਂ ਨੂੰ ਨਹੀਂ ਪਤਾ ਜੀ।
ਮੈਂ ਰਜਨੀ, ਐਮਸੀ ਵਾਰਡ ਨੰਬਰ ਤੇਰਾਂ ਦੀ ਆ, ਮਾਛੀਵਾੜਾ ਰੋਡ ਟਰੱਕ ਯੂਨੀਅਨ ਤੋਂ ਰਹਿੰਦੇ ਹਾਂ ਅਸੀਂ। ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪਗਿਰੀ। ਉਹਨਾਂ ਦਾ ਐਕਸ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਤੇ ਮੌਤ ਵੀ ਹੋਈ ਮੁੰਡੇ ਦੀ।
ਮੋਟ ਸ- ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ ਉੱਨੀ ਵੀਹ ਸਾਲ ਦਾ।
ਤੇ
ਅਨਮੈਰਿਡ।
ਅਨਮੈਰਿਡ।
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
ਖੰਨਾ ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਕਪੂਰਥਲਾ ਦੇ ਵਿੱਚ ਸਵੇਰੇ ਤੋਂ ਹੀ ਕਾਫੀ ਭਾਰੀ ਮੀਂਹ ਪੈ ਰਿਹਾ ਹੈ। ਜਿਸ ਤਰ੍ਹਾਂ ਮੌਸਮ ਵਿਭਾਗ ਨੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਸੀ, ਉਸੇ ਮੁਤਾਬਿਕ ਕਪੂਰਥਲਾ ਵਿੱਚ ਵੀ ਤੜਕਸਾਰ ਤੋਂ ਮੀਂਹ ਪੈ ਰਿਹਾ, ਜਿਸ ਨਾਲ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਮੀਂਹ ਪੈਣ ਨਾਲ ਇੱਕ ਪਾਸੇ ਹੋਮਸ ਭਰੀ ਹੁਮਸ ਭਰੀ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਪਰ ਦੂਜੇ ਪਾਸੇ ਮੀਂਹ ਪੈਣ ਨਾਲ ਮੁਸ਼ਕਲਾਂ ਵੀ ਖੜੀਆਂ ਹੋ ਗਈਆਂ ਹਨ।
ਕੀ ਨਾਂ ਜੀ ਆਪਣਾ?
ਵਿਨੋਦ ਕੁਮਾਰ ਜੀ।
ਮਨੋਜ ਜੀ, ਕੀ ਕਹਿਣਾ ਚਾਹੋਗੇ ਅੱਜ ਅ, ਮੀਂਹ ਪੈ ਰਿਹਾ?
ਅੱਜ ਦੇ ਮੀਂਹ 'ਚ
ਪਹਿਲੇ ਹੀ ਅ, ਕਹਿ ਦਿੱਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਤਿੰਨ ਦਿਨ ਲਈ ਜਿਹੜਾ ਵਾ ਅਲਰਟ ਜਾਰੀ ਕੀਤਾ ਗਿਆ ਸੀਗਾ ਮੀਂਹ ਨੂੰ ਲੈ ਕੇ।
ਬਹੁਤ ਵਧੀਆ ਜੀ, ਅੱਜ ਮੌਸਮ ਐਨ ਬਹੁਤ ਵਧੀਆ ਹੋਇਆ ਹੋਇਆ ਵਾ।
ਹੂੰ
ਬਾਕੀ ਲੋਕੀ ਆਪਣਾ ਹਿਸਾਬ ਕਿਤਾਬ ਨਾਲ ਦੇਖਣ, ਤਿੰਨ ਦਿਨ ਦਾ ਅਲਰਟ ਕਰਕੇ ਥੋੜ੍ਹੀ ਜਿਹੀ ਤੰਗੀ ਆਏਗੀ, ਲੇਕਿਨ ਮੌਸਮ ਜਿਹੜਾ ਥੋੜ੍ਹਾ ਜਿਹਾ ਵਧੀਆ ਹੋ ਜਾਏਗਾ।
ਹੂੰ ਹੂੰ ਹੂੰ
ਇਸ ਕਰਕੇ ਥੋੜ੍ਹੀ ਜਿਹੜੀ ਗਰਮੀ ਪੈ ਰਹੀ ਸੀ ਦੋ ਤਿੰਨ ਦਿਨਾਂ ਤੋਂ, ਉੱਥੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ।
ਹੂੰ
ਅਤੇ ਬਾਕੀ ਦੇਖੋ ਜੀ, ਬਾਕੀ ਮੌਸਮ ਬਹੁਤ ਵਧੀਆ ਐਨ ਖੁਸ਼ਨੁਮਾ ਹੋ ਗਿਆ ਹੈ, ਵਧੀਆ ਹੋ।
ਪਰ ਮੀਂਹ ਦੇ ਨਾਲ ਅ, ਪਰੇਸ਼ਾਨੀਆਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ।
ਪਰੇਸ਼ਾਨੀਆਂ ਬਹੁਤ ਜੀ, ਜੇ ਹੁਣ ਤੁਸੀਂ ਜੇ ਖੁਸ਼ੀ ਲੈਣੀ ਹੈ ਤਾਂ ਪਰੇਸ਼ਾਨੀ ਤਾਂ ਝੇਲਣੀ ਪੈਣੀ ਹੈ ਜੀ।
ਹੂੰ
ਇਸ ਕਰਕੇ ਬਹੁਤ ਵਧੀਆ, ਬਹੁਤ ਫਸਟ ਕਲਾਸ ਹੋ ਰਿਹਾ।
ਹਾਂ।
ਬਾਕੀ ਘੰਟਾ ਦੋ ਘੰਟੇ ਦੀ ਪਰੇਸ਼ਾਨੀ ਹੁੰਦੀ ਹੈ, ਬਾਅਦ 'ਚ ਮੌਸਮ ਵੀ ਅੱਛਾ ਹੋ ਜਾਂਦਾ ਹੈ, ਦਿਨ ਵੀ ਅੱਛਾ ਗੁਜ਼ਰਦਾ ਹੈ, ਗਰਮੀ ਤੋਂ ਰਾਹਤ ਮਿਲਦੀ ਹੈ। ਠੀਕ ਹੈ ਜੀ, ਹੋਰ ਕੋਈ ਸੇਵਾ?
ਪੁਲਿਸ ਤੋਂ ਬੇਖੌਫ ਹੋਏ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਬੀਤੀ ਰਾਤ ਰਾਜੀਵ ਗਾਂਧੀ ਇਨਕਲੇਵ ਕਲੋਨੀ ਵਿਖੇ ਚੋਰਾਂ ਨੇ ਇੱਕੋ ਰਾਤ ਤਿੰਨ ਕੋਠੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਅੰਦਰੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀਆਂ ਕੁਝ ਘਟਨਾਵਾਂ ਸੀਸੀਟੀਵੀ ਕੈਮਰਿਆਂ ਵਿੱਚ ਵੀ ਕੈਦ ਹੋ ਗਈਆਂ ਤੇ ਕੈਮਰਿਆਂ ਅਨੁਸਾਰ ਇਹ ਤਿੰਨੇ ਘਟਨਾਵਾਂ ਰਾਤ ਦੋ ਵਜੇ ਤੋਂ ਬਾਅਦ ਵਾਪਰੀਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੱਬਾ ਵਿਖੇ ਬਤੌਰ ਅਧਿਆਪਕ ਸੇਵਾਵਾਂ ਦੇ ਰਹੀ ਅਧਿਆਪਕਾ ਸਤੀਸ਼ ਕੁਮਾਰੀ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਤਿੰਨ ਦਿਨਾਂ ਦੇ ਲਈ ਰਿਸ਼ਤੇਦਾਰੀ ਵਿੱਚੋਂ ਸ਼ਹਿਰ ਬਾਹਰ ਗਏ ਹੋਏ ਸਨ ਤੇ ਜਦੋਂ ਅੱਜ ਕਲੋਨੀ ਦੇ WhatsApp group ਸਵੇਰੇ ਚੋਰੀ ਦੀ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਦੇ ਘਰ ਵਿੱਚ ਲੱਗੇ ਕੈਮਰਿਆਂ ਨੂੰ ਮੋਬਾਈਲ ਵਿੱਚ ਖੋਲ ਕੇ ਦੇਖਿਆ ਤਾਂ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਵੀ ਧਾਵਾ ਬੋਲਿਆ ਹੋਇਆ ਸੀ।
ਕਮਲਜੀਤ ਗਿੱਲ।
ਅ, ਕੀ ਹੋਇਆ ਤੁਹਾਡੇ ਇਸ ਘਰ?
ਸਾਡੇ ਘਰ ਚੋਰ ਵੜ ਗਏ ਭਾਜੀ।
ਅੱਛਾ ਜੀ।
ਹਾਂ, ਦੋ ਵੱਜ ਕੇ ਕੁਛ ਮਿੰਟ ਤੇ ਵੜੇ। ਮੈਂ ਤਾਂ ਹੈ ਨਹੀਂ ਸੀ ਘਰ, ਕੋਈ ਨਹੀਂ ਸੀਗਾ।
ਅੱਛਾ ਜੀ।
ਮੈਂ ਉੱਧਰ ਆਪਣੇ ਬੇਟੇ ਵੱਲ ਸੀ, ਸੁੱਤੀ ਪਈ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ ਆਂਟੀ?
ਹਾਂਜੀ, ਸਵੇਰੇ ਸਾਢੇ ਸੱਤ ਮੁੰਡਾ ਮੋਟਰਸਾਈਕਲ ਚੱਕਣ ਆਇਆ, ਵੱਡਾ ਮੁੰਡਾ।
ਅੱਛਾ ਜੀ।
ਉਦੋਂ ਦੇਖਿਆ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਸੀ, ਟੁੱਟੇ ਪਏ ਸੀਗੇ।
ਕੀ ਕੀ ਨੁਕਸਾਨ ਕਰ ਗਿਆ ਸਾਡਾ?
ਨੁਕਸਾਨ ਸੋਨਾ ਲੈ ਗਏ ਆ ਚਾਰ ਪੰਜ ਲੱਖ ਦਾ, ਅਲਮਾਰੀ ਆਹ ਸਾਰੀ ਤੋੜ ਕੇ, ਆ ਸਾਰੇ ਲੋਕ ਲੂਕ ਤੋੜ ਦਿੱਤੇ, ਆ ਵੀ ਸਾਰੇ ਤੋੜ ਤੋੜ ਕੇ ਸਾਰਾ ਘੜੀਆਂ ਸੀ ਬਾਹਰਲੀਆਂ ਉਹ ਲੈ ਗਏ ਆ।
ਅੱਛਾ ਜੀ।
ਹਾਂਜੀ, ਆ ਸਾਰੇ ਤੋੜ ਕੇ।
ਤੇ ਸੀਸੀਟੀਵੀ ਨਹੀਂ ਲੱਗੇ?
ਹਾਂਜੀ, ਸੀਸੀ ਕੈਮਰਾ ਲੱਗੇ ਹੋਏ ਆ, ਲੋਬੀ 'ਚ ਲੱਗੇ ਹੋਏ ਆ।
ਸੀਸੀਟੀ ਅੱਛਾ। ਆਇਆ ਕੋਈ ਵਿੱਚ ਉਹਦੇ?
ਹਾਂਜੀ, ਆ ਸਾਰੇ ਦੋ ਜਣੇ ਆਏ ਸੀਗੇ,
ਦੋ ਜਣੇ ਆਏ।
ਅੱਛਾ ਜੀ।
ਆਏ ਆ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ ਮੌਕੇ 'ਤੇ?
ਮੌਕੇ ਤੇ ਆਏ ਸੀ ਦੋ ਜਣੇ ਪੁਲਿਸ ਵਾਲੇ।
ਅੱਛਾ ਜੀ।
ਹਾਂਜੀ, ਸਾਰਾ ਉਹ ਦੇਖ ਦੂਖ ਕੇ ਚਲੇ ਗਏ ਆ।
ਕੰਪਲੀਟ ਕਰ। ਅੱਛਾ ਜੀ।
ਹਾਂਜੀ।
ਅੱਛਾ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸਤੀਸ਼ ਕੁਮਾਰੀ ਹੈਗੀ ਆ ਅਤੇ ਮੈਂ ਆਪਣੀ ਨਣਦ ਦੇ ਪ੍ਰੋਗਰਾਮ ਦੇ ਵਿੱਚ ਅਬੋਹਰ ਗਈ ਹੋਈ ਸੀ ਅਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮੋਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ ਅਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀ ਸੀ ਕੈਮਰੇ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ। ਫਿਰ ਮੈਂ ਤੁਰੰਤ ਮੇਰਾ ਸੱਤ ਅੱਠ ਲੱਖ ਦੇ ਕਰੀਬ ਗਹਿਣਾ ਚਲਾ ਗਿਆ, ਸਾਰਾ ਗੋਲਡ ਅਤੇ ਨਗਦੀ ਵੀਹ ਹਜ਼ਾਰ ਰੁਪਇਆ ਉਹਨਾਂ ਨੇ ਨਗਦੀ ਲੈ ਲਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਘਰ ਦਾ?
ਹਾਂਜੀ, ਮੇਰਾ ਨਾਮ ਪ੍ਰਵੀਨ ਆ ਤੇ ਇਹ ਘਰ ਇਹ ਚੋਰੀ ਹੋ ਗਈ ਰਾਤ।
ਅੱਛਾ ਜੀ। ਇਹ ਕੀ ਹੋਇਆ ਜੀ ਤੁਹਾਡੇ ਘਰੇ ਇੱਥੇ ਸਾਰੇ?
ਸਿਸਟਰ ਮੇਰੀ ਗਈ ਸੀ, ਉਹਨਾਂ ਦੇ ਨਨਾਣ ਦੇ ਬੇਟੀ ਹੋਈ ਸੀਗੀ ਉੱਥੇ, ਫੰਕਸ਼ਨ ਸੀ।
ਕੀ ਨਾਮ ਉਹਨਾਂ ਦਾ?
ਸਤੀਸ਼ ਕੁਮਾਰੀ।
ਅੱਛਾ ਜੀ।
ਉਹਨਾਂ ਦੇ ਬੇ ਨਨਾਣ ਦੇ ਬੇਟੀ ਹੋਣ ਕਰਕੇ ਤੇ ਉੱਥੇ ਫੰਕਸ਼ਨ ਤੇ ਗਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ, ਤੇ ਜਿਹਦੇ ਕਰਕੇ ਪਿੱਛੋਂ ਚੋਰੀ ਹੋ ਗਈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਲੈ ਗਏ?
ਨੁਕਸਾਨ ਹੈ ਕਾਫੀ, ਜਾਣੀ ਕਿ ਗੋਲਡ ਕਾਫੀ ਲੈ ਗਏ, ਗੋਲਡ ਵੀ ਸੀ, ਨਗਦੀ ਵੀ ਸੀ। ਤੇ ਹੁਣ ਉਹ ਸਿਸਟਰ ਹੀ ਦੱਸ ਸਕਦੇ ਮੇਨ, ਕਿਉਂਕਿ ਮੈਨੂੰ ਤੇ ਇਹ ਸੀ ਪੰਜ ਮੁੰਦਰੀਆਂ ਸੀ ਉਹਦੀਆਂ, ਸੋ ਭਾਈਆਂ ਦੀ ਚੈਨ ਸੀ, ਇਹਦੀ ਆਪਣੀ ਚੈਨ ਸੀਗੀ ਤੇ ਹੋਰ ਚਾਂਦੀ ਮਤਲਬ ਅੱਧਾ ਕਿਲੋ ਦੇ ਨੇੜੇ ਸੀ ਚਾਂ ਚਾਂਦੀ ਤੇ ਹੋਰ ਬਾਕੀ ਨਗਦੀ ਵੀ ਸੀ।
ਹੋ
ਨਗਦੀ ਹੁਣ ਕਿੰਨਾ ਕੈਸ਼ ਸੀ ਉਹ ਮੈਨੂੰ ਨਹੀਂ ਪਤਾ ਕਿੰਨਾ ਸੀਗਾ, ਤੇ ਬਾਕੀ ਗੋਲਡ ਦਾ ਵੀ ਹੁਣ ਬਾਕੀ ਸਹੀ ਐਸਟੀਮੇਟ ਤਾਂ ਸਿਸਟਰ ਹੀ ਦੱਸ ਸਕਦੀ ਆ।
ਠੀਕ ਠੀਕ।
ਹਾਂਜੀ।
ਪਿਛਲੇ ਦਿਨੀ ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ ਤੇ ਵੱਡੀ ਪੱਧਰ ਤੇ ਬਰਸਾਤ ਕਾਰਨ ਭਾਰੀ ਤਬਾਹੀ ਹੋਈ। ਨਦੀ ਦੇ ਵਾਧੇ ਪਾਣੀ ਦੇ ਪੱਧਰ ਕਾਰਨ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਹਨ, ਜਦੋਂ ਕਿ ਬਿਆਸ ਦਰਿਆ ਵੀ ਪੂਰੀ ਤਰ੍ਹਾਂ ਤੂਫਾਨ ਵਿੱਚ ਦਿਖਾਈ ਦੇ ਰਿਹਾ ਹੈ। ਸੁਲਤਾਨਪੁਰ ਲੋਧੀ ਇਲਾਕੇ ਦੀ ਗੱਲ ਕਰੀਏ ਤਾਂ ਇੱਥੇ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਾਣੀ ਓਵਰਫਲੋ ਹੋ ਰਿਹਾ, ਜਿਸ ਦੇ ਚਲਦਿਆਂ ਪਿੰਡ ਆਲੀ ਕਲਾਂ ਤੇ ਆਲੀ ਖੁਰਦ ਦੇ ਕਿਸਾਨਾਂ ਦੇ ਮੱਥੇ ਉੱਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਹਨ, ਕਿਉਂਕਿ ਇਹ ਕਿਸਾਨ ਪਿਛਲੇ ਸਮੇਂ ਦੌਰਾਨ ਵੀ ਹੜ੍ਹਾਂ ਦੀ ਤਬਾਹੀ ਕਾਰਨ ਵੱਡਾ ਨੁਕਸਾਨ ਝੱਲ ਚੁੱਕੇ ਹਨ।
ਅਸੀਂ ਪਿੰਡ ਆਲੀ ਕਲਾਂ ਤੋਂ ਸਮੂਹ ਸੰਗਤ ਜਿਹੜੀ ਆ, ਸਾਰੀ ਨਗਰ ਨਿਵਾਸੀ ਪਿੰਡ ਆਲੀ ਕਲਾਂ, ਆਲੀ ਖੁਰਦ ਤੇ ਸਾਡਾ ਏਰੀਆ ਜੋ ਆ ਇੱਧਰ ਬਿਆਸ ਦਰਿਆ ਦੇ ਕੰਢੇ ਤੇ ਆ। ਅਸੀਂ ਅੱਜ ਅ, ਦਰਿਆ ਤੇ ਪਹੁੰਚੇ ਆ। ਕੋਈ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਸੀ ਕਿ ਰਾਤ ਛੇ ਕੁ ਵਜੇ ਜਿਹੜਾ ਵਾ ਦਸੂਹੇ ਦੇ ਉੱਤੋਂ ਜਿਹੜਾ ਵਾ ਚੁਰਾਸੀ ਤਿਰਾਸੀ ਹਜ਼ਾਰ ਚਾਰ ਸੌ ਪਾਣੀ ਜਿਹੜਾ ਦਸੂਹੇ ਤੋਂ ਲੰਘ ਗਿਆ ਵਾ, ਤੇ ਜਿਹੜਾ ਉਹ ਪਾਣੀ ਆ ਉਹ ਬ- ਪਹਾੜਾਂ ਦੇ ਵਿੱਚ ਜਿਹੜੇ ਬੱਦਲ ਫਟਣ ਦੇ ਕਾਰਨ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਦਰਿਆ ਦੇ ਵਿੱਚ ਪਾਣੀ ਆ ਬਹੁਤ ਵੱਧ ਗਿਆ ਵਾ। ਅੱਜ ਇੱਥੇ ਵੀ ਸਾਡੇ ਜਿਹੜਾ ਆਲੀ ਕਲਾਂ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਇੱਕੀ ਜੁਲਾਈ ਨੂੰ, ਅੱਜ ਬਾਈ ਜੁਲਾਈ ਹੈ, ਇੱਕੀ ਜੁਲਾਈ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੋਂ ਕੰਢੇ ਤੇ ਪਾੜ ਪੈ ਗਿਆ ਸੀ, ਜੋ ਲੋਕਾਂ ਨੇ ਆਰਜੀ ਬੰਨ ਮਾੜਾ ਮੋਟਾ ਬਣਾਇਆ ਸੀ ਤੇ ਉਹਦੇ ਨਾਲ ਬਹੁਤ ਤਬਾਹੀ ਮੱਚੀ ਸੀ। ਤੇ ਇਸ ਵਾਰ ਬਾਈ ਜੁਲਾਈ ਆ ਤੇ ਅੱਜ ਜਿਹੜਾ ਵਾ ਬਹੁਤ ਦਰਿਆ ਦੇ ਵਿੱਚ ਪਾਣੀ ਆ ਗਿਆ ਤੇ ਸਾਡੇ ਜਿਹੜੇ ਆ ਪਿੰਡ ਨਿਵਾਸੀ ਆ ਇਹ ਆਪਦੇ ਤੌਰ ਦੇ ਉੱਤੇ ਇਹ ਮਤਲਬ ਅੱਜ ਮਿੱਟੀ ਪਾ ਰਹੇ ਆ। ਕੁਛ ਜਿੱਥੇ ਕੰਢੇ ਦੇ ਉੱਤੇ ਬਹੁਤ ਢਾਹ ਲੱਗੀ ਆ, ਪੱਥਰ ਦੀ ਬਹੁਤ ਜ਼ਰੂਰਤ ਆ ਉੱਥੇ ਲਾਉਣ ਦੀ, ਤੇ ਉੱਥੇ ਅੱਜ ਉਹ ਰੁੱਖ ਵੱਢ ਕੇ ਲਾਏ ਜਾ ਰਹੇ ਆ। ਕੰਢੇ ਤੇ ਢਾਹ ਜਿਹੜੀ ਆ ਲੱਗੀ ਆ ਦਰਿਆ ਦੀ, ਤੇ ਜੇ ਇਹ ਰੱਬ ਨਾ ਕਰੇ ਬੰਨ ਦਾ ਕੋਈ ਖੋਰਾ ਲੱਗ ਜਾਂਦਾ ਜਾਂ ਕੋਈ ਖੁੱਡ ਪੈ ਜਾਂਦੀ ਆ ਤੇ ਘੱਟੋ ਘੱਟ ਵੀਹਾਂ ਪੱਚੀਆਂ ਪਿੰਡਾਂ ਦਾ ਜਿਹੜਾ ਨੁਕਸਾਨ ਹੋ ਜਾਣਾ ਵਾ। ਤੇ ਮਤਲਬ ਜਿਹੜੇ ਇੱਧਰ ਨੂੰ ਭਰੋਂ ਆਣਾ, ਸਰੂਵਾਲ, ਸ਼ੇਖ ਮੰਗਾ, ਆਲੀ ਕਲਾਂ, ਆਲੀ ਖੁਰਦ ਜਾਂ ਹੋਰ ਵੀ ਬਹੁਤ ਅਨੇਕਾਂ ਪਿੰਡ ਵਾ ਜਿਹੜਾ ਜਿਨ੍ਹਾਂ ਤੱਕ ਇਹ ਪਾਣੀ ਜਿਹੜਾ ਵਾ ਉਹ ਜਾਣਾ ਵਾ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨੂੰ ਹਰੀਕੇ ਹੈਡ ਤੋਂ ਜਿਹੜਾ ਪਾਣੀ ਰਿਲੀਜ਼ ਨਾਲੋਂ ਨਾਲ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਕੋਲ ਤਾਂ ਪੂਰੀ ਪੁਖਤਾ ਜਿਹੜੀ ਖਬਰ ਹੋਊਗੀ ਕਿ ਕਿੰਨਾ ਪਾਣੀ ਦਸੂਹੇ ਆ ਗਿਆ ਜਾਂ ਕਿੰਨਾ ਜਿਹੜਾ ਪਾਣੀ ਆ ਉਹ ਢਿਲਵਾਂ ਆ ਗਿਆ, ਤੇ ਇਹਨੂੰ ਹਰੀਕਿਆਂ ਤੋਂ ਪਾਣੀ ਅੱਗੇ ਰਿਲੀਜ਼ ਕੀਤਾ ਜਾਵੇ, ਕਿਉਂਕਿ ਜਿਹੜੇ ਬਾਰਿਸ਼ ਦਾ ਪਾਣੀ ਹੈ ਕੋਈ ਡੈਮ ਦਾ ਪਾਣੀ ਨਹੀਂਗਾ ਤੇ ਇਹ ਥੋੜੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਅੱਗੇ ਨਿਕਲ ਜਾਂਦਾ ਵਾ। ਤੇ ਜੇ ਇਹ ਨਹੀਂ ਰਿਲੀਜ਼ ਕਰਦੇ ਤੇ ਇਹ ਪਿਛਲਾ ਨੁਕਸਾਨ ਸਾਰਾ ਇਹਨੇ ਕਰ ਦੇਣਾ ਵਾ, ਤੇ ਫੇਰ ਰਿਲੀਜ਼ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਪਾਣੀ ਨੂੰ ਜਲਦ ਤੋਂ ਜਲਦ ਜਿਹੜਾ ਅੱਗੇ ਰਿਲੀਜ਼ ਕੀਤਾ ਜਾਵੇ। ਇੱਥੇ ਜਿਹੜਾ ਪਾਣੀ ਅੱਜ ਬਹੁਤ ਜ਼ਿਆਦਾ ਵੱਧ ਰਿਹਾ, ਕੋਈ ਫੁੱਟ ਹੀ ਬੰਨ ਜਿਹੜਾ ਵਾ ਦਰਿਆ ਦਾ ਕੰਢਾ ਰਹਿ ਗਿਆ ਵਾ ਤੇ ਇੱਕ ਫੁੱਟ ਜੇ ਪਾਣੀ ਹੋਰ ਵੱਧ ਜਾਂਦਾ ਵਾ ਤੇ ਇੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਵਾ। ਤੇ ਪ੍ਰਸ਼ਾਸਨ ਅੱਗੇ ਸਾਡੀ ਅਪੀਲ ਆ ਕਿ ਇਹਨੂੰ ਅੱਗੇ ਰਿਲੀਜ਼ ਕਰੋ ਤੇ ਜਿਹੜਾ ਵਾ ਉਹ ਲੋਕਾਂ ਦਾ ਆਣ ਕੇ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਮੂਹ ਨਗਰ ਆਲੀ ਖੁਰਦ, ਆਲੀ ਕਲਾਂ, ਡੇਰੇ ਬੂਲੇ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ। ਸੋ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਦਰਿਆ ਬਿਆਸ ਤੇ ਅਸੀਂ ਐਡਵਾਂਸ ਬੰਨ ਲਾਇਆ, ਉਹ ਇੱਥੋਂ ਸਿਰਫ ਆ ਡੇਢ ਤੋਂ ਦੋ ਫੁੱਟ ਵੇਖੋ ਪਾਣੀ ਜਿਹੜਾ ਪੱਧਰ ਇੰਨਾ ਚੜ ਗਿਆ ਕਿ ਡੇਢ ਦੋ ਫੁੱਟ ਰਹਿ ਗਿਆ। ਸੋ ਸਾਡੀ ਇਹ ਬੇਨਤੀ ਹੈ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ, ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ। ਸੰਗਤਾਂ ਵੱਧ ਚੜ ਕੇ ਆਉਣ, ਭਰੋ ਆਣ, ਸਰੂਵਾਲ, ਸ਼ੇਖ ਮੰਗਾ, ਆਲੀ ਕਲਾਂ, ਬੂਲੇ, ਜਿੰਨੇ ਪਿੰਡ ਆ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ, ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ। ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ ਵੱਡੀ ਤਬਾਹੀ ਮਚਾਉਂਦਾ ਵਾ। ਇਸ ਤੋਂ ਪਹਿਲਾਂ ਕਿ ਆਪਾਂ ਹੱਥਾਂ ਤੇ ਹੱਥ ਧਰ ਕੇ ਬਹਿ ਰਹੀਏ ਤੇ ਮਗਰੋਂ ਕੱਲ ਨੂੰ ਦੋਸ਼ ਦਿੰਦੇ ਫਿਰੀਏ ਕਿ ਉਹ ਨਹੀਂ ਆਇਆ, ਉਹ ਨਹੀਂ ਆਇਆ, ਆਪੋ ਆਪਣੇ ਉਹ ਕੰਮਕਾਰ ਚੱਲਦੇ ਰਹਿਣੇ ਆ। ਉਹ ਕੰਮ ਛੱਡ ਕੇ ਇੱਥੇ ਸਾਰੀਆਂ ਸੰਗਤਾਂ ਪਹੁੰਚੋ। ਹਰ ਰੋਜ਼ ਆਪਾਂ ਪੱਕਾ ਪਹਿਰਾ ਦਈਏ, ਰਾਤ ਨੂੰ ਵੀ ਰਹੀਏ, ਦਿਨੇ ਵੀ ਰਹੀਏ, ਤਤਪਰ ਰਹੀਏ, ਤਾਂ ਜੋ ਆਪਣੇ ਏਰੀਏ ਦਾ ਕੋਈ ਨੁਕਸਾਨ ਨਾ ਹੋਵੇ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਾਂ ਆਪਣਾ ਕਾਰਜ ਤਾਂ ਹੀ ਮਹਾਰਾਜ ਨੇ ਵੀ ਇਹ ਗੱਲ ਆਖੀ ਹੈ ਕਿ ਹੱਥੀਂ ਕੁਛ ਕਰੋ।
ਆ ਮੋਬਾਈਲਾਂ ਤੇ ਬੈਠੇ ਹੋਣਾ, ਵੀਡੀਓ ਵੇਖਣ ਦੇ ਹੋਣੇ, ਪਤਾ ਨਹੀਂ ਕਿੰਨੇ ਜਾਣੇ ਬੈਠੇ ਮੋਬਾਈਲ ਦੇ ਉਂਗਲਾਂ ਮਾਰੀ ਜਾਂਦੇ ਆ। ਤੇ ਇੱਥੇ ਅੱਜ ਅਸੀਂ ਲੌਸਮਿੰਟਾਂ ਕਰ ਕਰਕੇ ਹਾਰ ਗਏ ਆ ਤੇ ਥੋੜੀ ਸੰਗਤ ਆਈ ਆ, ਜਦ ਕਿ ਇੱਥੇ ਇੰਨੀ ਸੰਗਤ ਚਾਹੀਦੀ ਸੀ ਕਿ ਪਤਾ ਨਾ ਲੱਗਦਾ। ਸੋ ਸਾਡੀ ਦੁਬਾਰਾ ਫੇਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਜਿਹੜੀਆਂ ਸੰਗਤਾਂ ਘਰੇ ਬੈਠੇ ਆ, ਜਿਹੜੇ ਵੀਰ ਘਰੇ ਨਾ ਬਹੋ, ਆਪਾਂ ਦਿਨ ਦਸ ਕੱਢ ਕੇ ਨਾ ਤੇ ਆਪਾਂ ਤਰ ਗਏ। ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਵੀ ਘਰ ਪ੍ਰਤੀ ਸਿੰਘ ਇੱਥੇ ਪਹੁੰਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।